ਹਾਂਜੀ ਗੁਰਲਾਲ, ਕੀ ਹਾਲ ਜੇ?
ਚੜ੍ਹਦੀ ਕਲਾ ਸੰਧੂ ਸਾਹਿਬ।
ਲੈ ਵੀ ਗੁਰਲਾਲ, ਅੱਜ ਮੱਝਾਂ ਝੋਟੀਆਂ ਤਿੰਨ ਆਪਣੇ ਕੋਲ, ਦੋ ਸੂਈਆਂ, ਇੱਕ ਗੱਭਣ ਸੀ, ਹਨਾ?
ਹਾਂਜੀ ਸੰਧੂ ਸਾਹਿਬ, ਤਿੰਨ ਆ, ਤਿੰਨੇ ਨੀਲੀ ਰਾਵੀ ਦੀਆਂ।
ਲਓ ਵੀ ਇੱਕ ਗੱਭਣ ਜਿਹੜੀ ਤੁਹਾਨੂੰ ਝੋਟੀ ਦਿਖਾ ਰਿਹਾ ਸਾਹਮਣੇ, ਤੁਸੀਂ ਇੱਕ ਵਾਰੀ ਵੇਖੋ ਸਕਰੀਨ ਦੇ ਉੱਤੇ। ਇਹ ਸੂਆ ਕਿੰਨਵਾਂ ਸੂੰਦੀ ਅੱਗੇ?
ਸੂਆ ਸੰਧੂ ਸਾਹਿਬ ਦੂਜਾ ਸੂੰਦੀ ਮਝੈਲ।
ਦੂਜਾ ਸੂਆ।
ਹਾਂਜੀ।
ਲਓ ਵੀ ਮਾਝੇ ਦੀ ਝੋਟੀ ਆ, ਵੀਰ ਮਝੈਲ ਆਖਣ ਡਿਆ ਤਾਂ ਕਰਕੇ। ਬਹੁਤ ਪਿਆਰੀ ਝੋਟੀ ਆ, ਵਜਨ ਲੋਡ ਪੂਰਾ, ਬਾਕੀ ਥੱਲੇ ਵੀ ਤੁਸੀਂ ਵੇਖੋ ਡਿਜ਼ਾਈਨ ਅਲੰਕਾਰੀ ਆ।
ਸੰਧੂ ਸਾਹਿਬ ਵੇਖੋ ਗੁੰਦੀ ਪਈ ਨਹੀਂ ਕਰਮ ਵਾਲੀ।
ਫਿਕਸ ਲੇਵਾ ਆ ਫੇਸ ਕੁਆਲਿਟੀ ਜੇ, ਠੀਕ ਆ ਜੀ।
ਇਹੋ ਜਿਹੇ ਲੇਵੇ ਸੰਧੂ ਸਾਹਿਬ ਦੁੱਧ ਚੋਂਦੇ ਜੇ।
ਹਾਂ ਹਾਂ।
ਮਾਰੋ ਝਾਲ।
ਬਾਕੀ ਗੁਰਲਾਲ ਤਿਆਰੀ ਤੇ ਹੀ ਇਹ ਮੱਝ ਅੱਜ ਭਲਕੀ ਹਨਾ?
ਤਿਆਰੀ ਤੇ ਹੀ ਆ ਸੰਧੂ ਸਾਹਿਬ।
ਹਾਂ, ਠੀਕ ਹੈ ਜੀ।
ਹਾਂਜੀ।
ਲਓ ਵੀ ਤਿਆਰੀ ਮੁਕੰਮਲ ਕਰੀ ਬੈਠੀ ਹੈ, ਠੀਕ ਹੈ ਜੀ। ਅੱਜ ਭਲਕ ਤਿਆਰੀ ਆ, ਸੂਪੂਗੀ ਕਰਮਾਂ ਵਾਲੀ, ਠੀਕ ਹੈ ਜੀ। ਤੇ ਕੀ ਰੇਟ ਕੀ ਡਿਮਾਂਡ ਕਰਦੇ?
ਰੇਟ ਸੰਧੂ ਸਾਹਿਬ ਕੋਈ ਸਵਾ ਨਹੀਂ, ਕੋਈ 25 ਨਹੀਂ, ਕੋਈ 30 ਨਹੀਂ।
ਹਾਂ,
ਮੁੱਲ ਇੱਕ 20, ਇੱਕ 18 ਦੀ ਜੈਸ ਨੂੰ ਦੇ ਦਾਂਗੇ।
1,18,000 ਦੇ। ਲੈ ਵੀ ਗੁਰਲਾਲ, ਇੱਕ ਵਾਰੀ ਬੜਾ ਫਰੰਟ ਤੋਂ ਤੋਰ ਕੇ ਦਿਖਾ ਦੇ, ਇੱਧਰ ਨੂੰ ਲੈ ਆਓ ਇੱਕ ਵਾਰੀ।
ਹਾਂਜੀ।
ਲਓ ਜੀ, 1,18,000 ਦੀ ਇਹ ਝੋਟੀ ਮਿਲ ਜੂਗੀ ਭਰਾਵਾਂ ਨੂੰ, ਠੀਕ ਆ। ਸੋ ਚੰਗੀ ਝੋਟੀ ਆ, ਵਜਨ ਲੋਡ ਪੂਰਾ, ਮੰਜਾ ਡਹਿੰਦਾ ਉੱਤੇ, ਪੂਰੀ ਪਲੀ ਪਲੋਸੀ ਆ, ਠੀਕ ਆ। ਸੋ ਪਾ ਲਓ ਹੱਥ, ਬਿਲਕੁਲ ਵਾਜਬ ਜਾਇਜ਼ ਰੇਟ।